आ, मुझे बहुत अच्छा लग रहा है जी। इस टाइप की एग्जीबिशन ये पहला इवेंट मैं करने जा रही हूँ जब से मैं महापौर का पद संभाला है। अच्छा लग रहा है। एक बहुत अच्छी चीज़ जो हम इस शहर के लिए लेके आए हैं, दो सौ स्टॉल्स हैं और मैं देख रही हूँ डिफरेंट किस्म के जो आर्किटेक्ट्स हैं, कंस्ट्रक्शन कंपनी से मिल के किया है। इसके लिए I feel very proud it is being held in my city. M C house की मीटिंग है जी। मैं बहुत खुश हूँ कि मुझे मेरी हाई कमांड ने मौका दिया और इस पद संभालने को। और मीटिंग है जी, आज एफ एन सी सी के इलेक्शंस हैं एंड होपफुली हमारे सारे कैंडिडेट्स जो हैं विदाउट इलेक्शन सिलेक्ट हो जाएंगे। Thank you ji, thank you so much.
ਇਹਨਾਂ ਨੇ ਦੱਸਿਆ ਅੱਜ ਕਿ ਆਪਾਂ ਚਾਰ ਐਗਜ਼ੀਬਿਸ਼ਨਸ ਪੂਰੇ ਈਅਰ ਦੇ ਵਿੱਚ ਪ੍ਰੋਪਰ ਇਹ ਨਾਰਥ ਰੀਜਨ ਦੇ ਵਿੱਚ ਸਪੈਸ਼ਲੀ ਭਾਰਤ ਦੇ ਕਰਵਾਉਂਦੇ ਹਾਂ, ਜਿਹਦੇ ਵਿੱਚ ਇੱਕ ਐਗਜ਼ੀਬਿਸ਼ਨ ਹੈ ਜਿਹੜੀ Chandigarh ਦੇ ਵਿੱਚ ਲੱਗਦੀ ਹੈ ਸਾਲ ਬਾਅਦ। ਅਤੇ ਇਸ ਐਗਜ਼ੀਬਿਸ਼ਨ ਦੇ ਵਿੱਚ ਪਹੁੰਚ ਕੇ ਮੈਨੂੰ ਬਹੁਤ ਚੰਗਾ ਲੱਗਿਆ। ਅੱਜ ਇਹਦਾ ਇਨੋਗ੍ਰੇਸ਼ਨ ਹੈ। ਮੈਨੂੰ ਲੱਗਦਾ ਤਿੰਨ ਦਿਨ ਦੀ ਐਗਜ਼ੀਬਿਸ਼ਨ ਹੈ ਨਾ ਜੀ? ਚਾਰ ਦਿਨ ਦੀ, ਚਾਰ ਦਿਨ ਦੀ ਐਗਜ਼ੀਬਿਸ਼ਨ ਹੈ ਇਹ, ਜਿਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਗੱਲ ਦੇਖਣ ਨੂੰ ਮਿਲੀ ਕਿ ਜਿਹੜੇ ਸਾਡੇ ਆਰਕੀਟੈਕਟਸ ਨੇ, ਜਿਹੜੇ ਇੰਟੀਰੀਅਰ ਡਿਜ਼ਾਈਨਿੰਗ ਦੇ, ਐਕਸਟੀਰੀਅਰ ਡਿਜ਼ਾਈਨਿੰਗ ਦੇ, ਅਤੇ ਜਿਹੜੀ ਸਾਡੀ ਇੰਡਸਟਰੀ ਆ, ਖਾਸ ਕਰਕੇ ਜੇ ਐਮ ਐਸ ਐਮ ਈ ਦੀ ਗੱਲ ਕਰੀਏ ਅਤੇ ਸਾਡੇ ਸਮੋਲ ਸਕੇਲ ਇੰਡਸਟਰੀ ਦੀ ਗੱਲ ਕਰੀਏ, ਉਹਦੇ ਵਿੱਚ ਜੇ ਗੱਲ ਕਰੀਏ ਤਾਂ ਲੁਧਿਆਣਾ ਜਿਹੜਾ ਉਹ ਪਹਿਲੇ ਦਿਨ ਤੋਂ ਹੀ ਆਪਣਾ ਵਾਈਟਲ ਰੋਲ ਅਦਾ ਕਰਦਾ ਔਰ ਪੂਰੇ ਭਾਰਤ ਦਾ ਮੈਨਚੈਸਟਰ ਆਫ ਇੰਡੀਆ ਮੰਨਿਆ ਜਾਂਦਾ ਉਹ ਸਮੋਲ ਸਕੇਲ ਇੰਡਸਟਰੀ ਦੇ ਵਿੱਚ। ਸੋ ਸਮੋਲ ਸਕੇਲ ਦੇ ਨਾਲ ਮੀਡੀਅਮ ਜਿਹੜੇ ਐਂਟਰਪ੍ਰਾਈਜ਼ਸ ਦੇ ਨਾਲ ਜੁੜੀ ਹੋਈ ਇਹ ਜਿਹੜੀ ਇੰਡਸਟਰੀ ਹੈ ਸਾਰੀ, ਜਿਹੜੀ ਜ਼ਿਆਦਾਤਰ ਉਰੇ ਪਾਰਟੀਸਪੇਟ ਕਰ ਰਹੀ ਹੈ। ਸੋ ਇਹਦੇ ਨਾਲ ਦੋ ਤਰ੍ਹਾਂ ਦਾ ਫਾਇਦਾ ਹੁੰਦਾ, ਜਿੱਥੇ M S M E small scale industry ਜਿਹੜੀ ਹੈ ਉਹ ਉਹਨੂੰ ਬ- ਮਤਲਬ ਕਿ ਭਰੋਸਾ ਮਿਲਦਾ, ਬੜ੍ਹਤ ਮਿਲਦੀ ਹੈ, ਉੱਥੇ ਇਹੀ ਜਿਹੀ ਐਗਜ਼ੀਬਿਸ਼ਨਸ ਦੇ ਨਾਲ ਫੋਰਨ ਤੋਂ ਫੋਰਨ ਤੋਂ ਭਾਵ ਜਿਹੜੇ ਫੋਰਨ ਕੰਟਰੀਜ਼ ਤੋਂ ਤਾਂ ਆਉਂਦੇ ਹੀ ਆਉਂਦੇ ਨੇ, ਜਿਹੜੀਆਂ ਸੂਬੇ ਬਾਹਰਲੇ ਸੂਬਿਆਂ ਤੋਂ ਵੀ ਲੋਕ ਉਰੇ ਆਉਂਦੇ ਨੇ, ਦੇਖਣ ਆਉਂਦੇ ਨੇ, ਐਗਜ਼ੀਬਿਟ ਕਰਨ ਆਉਂਦੇ ਨੇ, ਉਹਨਾਂ ਨੂੰ ਵੀ ਇਹ ਪਤਾ ਲੱਗਦਾ ਕਿ ਸਾਡੇ ਕੋਲ ਉਰੇ ਕਿੰਨਾ ਪੋਟੈਂਸ਼ੀਅਲ ਆ Punjab ਦੇ ਅੰਦਰ। ਸੋ ਬੜਾ ਚੰਗਾ ਲੱਗਿਆ ਮੈਨੂੰ ਅੱਜ ਉਰੇ ਪਹੁੰਚ ਕੇ। ਔਰ ਸਰਕਾਰ ਦਾ, ਜਿੱਥੇ ਤੱਕ Punjab ਸਰਕਾਰ ਦੀ ਗੱਲ ਕਰੀਏ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇੱਕੋ ਹੀ ਸੋਚ ਹੈ ਕਿ Punjab ਦੀ ਇੰਡਸਟਰੀ ਨੂੰ ਪ੍ਰਫੁੱਲਤ ਕਰਨਾ। ਅਤੇ ਤੁਸੀਂ ਦੇਖਿਆ ਹੋਣਾ ਹੁਣ ਤੋਂ ਤਿੰਨ ਦਿਨ ਪਹਿਲਾਂ ਮੇਰੀ ਇੱਕ ਉਹਦੇ 'ਚ ਨਿਊਜ਼ ਵੀ ਲੱਗੀ ਸੀਗੀ, ਜਿਹਦੇ ਵਿੱਚ ਅਸੀਂ ਇਹ ਕਿਹਾ ਸੀ ਵੀ ਅਠਾਸੀ ਹਜ਼ਾਰ ਕਰੋੜ ਰੁਪਈਏ ਦਾ ਅਸੀਂ ਨਿਵੇਸ਼ ਹੈ ਜਿਹੜਾ ਇਹ Punjab ਦੇ ਅੰਦਰ ਕੀਤਾ ਇਸ ਸਰਕਾਰ ਦੇ ਅੰਦਰ, ਔਰ ਉਹ ਬੜਾ ਔਥੈਂਟਿਕ ਹੈ। ਜੇ ਡਿਟੇਲ ਚਾਹੀਦੀ ਹੋਊਗੀ, we can also provide you the details also. So ਅਠਾਸੀ ਹਜ਼ਾਰ ਕਰੋੜ ਰੁਪਏ ਦਾ ਨਿਵੇਸ਼ ਜਿਹੜਾ ਹੈ Punjab ਦੇ ਅੰਦਰ ਆਇਆ। ਅਸੀਂ ਇਸ ਸੰਸਥਾ ਜਿਹੜੀ ਅੱਜ ਆਰਕੈਕਸ ਕਰਵਾ ਰਹੀ ਹੈ, ਅਸੀਂ ਇਹ ਇਹਦੇ ਨਾਲ ਇੱਕ ਸੰਸਥਾ ਨਹੀਂ, ਇਹਦੇ ਨਾਲ ਕਈ ਸੰਸਥਾ ਨਾਲ ਜੁੜੀਆਂ ਹੋਈਆਂ ਨੇ।
ਜੀ।
ਇਹ ਜਿਵੇਂ ਇੱਕ ਤਾਂ ਤੁਸੀਂ N P C ਦਾ ਦੱਸਿਆ ਸੀਗਾ ਤੁਸੀਂ, ਇਸ ਤਰ੍ਹਾਂ ਇੱਕ Indian Institute of Architects ਹੈ ਜਿਹੜਾ, ਉਹ ਵੀ ਜੁੜਿਆ ਹੋਇਆ ਹੈ ਜੀ, ਟ੍ਰਿਪਲ I D ਹੈ ਨਾ, ਉਹ ਵੀ।
N P C N P C ਹਾਂਜੀ, architects.
ਮਤਲਬ ਇਹ ਜਿਹੜੇ ਇਹ ਇਸ ਤਰ੍ਹਾਂ ਨਾਲ ਇਹ ਕਈ ਸੰਸਥਾਵਾਂ ਦਾ ਜਿਹੜਾ ਰਲ ਮਿਲ ਕੇ ਉਪਰਾਲਾ ਹੈ। ਸੋ ਜਿਹਦੇ 'ਚ ਮੈਂ ਇਹ ਕਹੂੰਗਾ ਵੀ ਇਸ ਤਰ੍ਹਾਂ ਦੀਆਂ ਐਗਜ਼ੀਬਿਸ਼ਨਸ ਨੂੰ ਪ੍ਰਮੋਟ ਕਰਨਾ ਚਾਹੀਦਾ ਔਰ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਵੀ Punjab ਦੇ ਅੰਦਰ ਇਹੋ ਜਿਹੀਆਂ ਐਗਜ਼ੀਬਿਸ਼ਨਸ ਲੱਗ ਰਹੀਆਂ ਨੇ, ਤਾਂ ਜਿਹਦੇ ਨਾਲ ਆਪਣਾ ਜਿਹੜਾ Punjab ਦਾ ਜਿਹੜਾ ਸਨਅਤ ਆ ਉਹ ਹੋਰ ਪ੍ਰਫੁੱਲਤ ਹੋਊਗਾ।
ਸਰ, ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ? ਅੱਜ ਕੱਲ੍ਹ ਜਿੱਦਾਂ ਆਰਕੀਟੈਕਟ ਫੀਲਡ में मतलब ਯੂਥ ਆ रहा है काफ़ी, मतलब इस फील्ड में काफ़ी रुझान हो गया है।
ਦੇਖੋ, ਇੱਕ ਯਾਦ ਰੱਖਿਓ, ਜਿਹੜੇ ਵੀ ਰਾਈਜ਼ਿੰਗ ਨੇਸ਼ਨਸ ਹੁੰਦੇ ਨੇ ਨਾ, ਜਿਹੜੇ ਵੱਧ ਰਹੇ ਹੁੰਦੇ ਨੇਸ਼ਨਸ ਨੇ, ਉਹਨੂੰ ਉਹਦੇ ਨਿਰਮਾਣ ਦੇ ਵਿੱਚ ਸਭ ਤੋਂ ਵੱਡਾ ਰੋਲ ਆਰਕੀਟੈਕਟਸ ਦਾ ਹੁੰਦਾ। ਇੱਕ ਚੀਜ਼ ਨੋਟ ਕਰ ਲਿਓ ਤੁਸੀਂ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਜੇ ਤਾਂ ਕੋਈ ਚੀਜ਼ ਪਹਿਲਾਂ ਪ੍ਰੀ ਪਲੈਨਡ ਹੋ ਜਾਵੇ, ਉਹਦੇ ਰਿਜ਼ਲਟਸ ਨੇ।
ਜੀ।
ਅੱਜ Chandigarh ਨੂੰ ਲੋਕ ਇੰਨਾ ਸੋਹਣਾ ਕਿਉਂ ਸਮਝਦੇ ਨੇ? ਇਹ ਪ੍ਰੀ ਪਲੈਨਡ ਹੈ।
ਹਾਂਜੀ।
ਜਿਹੜੇ ਆਪਣਾ ਬਾਕੀ ਆਪਾਂ ਜਿਹੜੇ ਸ਼ਹਿਰਾਂ 'ਚ ਕਈ ਵਾਰ ਰਹਿੰਦੇ ਹੁੰਦੇ ਆ, ਉਹ ਪੋਸਟ ਪਲੈਨਡ ਹੁੰਦੇ ਨੇ, ਜਿਵੇਂ ਜਿਵੇਂ ਰਿਕੁਆਇਰਮੈਂਟ ਆਪਾਂ ਉਵੇਂ ਉਵੇਂ ਪਲੈਨਿੰਗ ਕਰਦੇ ਚਲੇ ਜਾਂਦੇ ਹਾਂ।
ਹੂੰ ਹੂੰ ਹੂੰ
ਸੋ ਆਰਕੀਟੈਕਟ ਦਾ ਕੰਮ ਇੱਕੋ ਸਭ ਤੋਂ ਵੱਡਾ ਰੋਲ ਹੁੰਦਾ ਕਿ ਕਿਸੇ ਵੀ ਚੀਜ਼ ਨੂੰ ਪ੍ਰੀ ਪਲੈਨਡ ਕਰ ਦੇਣਾ, ਚਾਹੇ ਉਹ ਤੁਹਾਡਾ ਘਰ ਹੈ, ਚਾਹੇ ਤੁਹਾਡਾ ਉਹ ਵਰਕ ਪਲੇਸ ਹੈ, ਚਾਹੇ ਤੁਹਾਡਾ ਕਿਸੇ ਵੀ ਕਿਸਮ ਨੂੰ।
ਜੀ।
ਸੋ ਆਰਕੀਟੈਕਟ ਤਾਂ ਜਿਵੇਂ ਕੁਦਰਤ ਸਭ ਤੋਂ ਵੱਡੀ ਆਰਕੀਟੈਕਟ ਤਾਂ ਕੁਦਰਤ ਹੈ, ਸੋ ਐਵੇਂ ਆਰਕੀਟੈਕਟ ਦਾ ਰੋਲ ਜਿਹੜਾ ਹੈ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਰੋਲ ਹੈ। ਸੋ ਮੈਂ ਉਹਨਾਂ ਆਰਕੀਟੈਕਟਸ ਨੂੰ ਵੀ ਉਰੋਂ ਵਧਾਈ ਦਿੰਦਾ ਜਿਹੜੇ ਇਸ ਨੇਸ਼ਨ ਨੂੰ ਬਿਲਡ ਕਰਨ ਦੇ ਵਿੱਚ, ਇਸ ਮਤਲਬ ਕਿ ਸਮਾਜ ਨੂੰ ਬਿਲਡ ਕਰਨ ਦੇ ਵਿੱਚ ਜਿਹੜਾ ਆਪਣਾ ਬਹੁਤ ਸੋਹਣਾ ਰੋਲ ਅਦਾ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਇਹ ਆ ਵੀ ਕੋਈ ਵੀ ਚੀਜ਼ ਜਦੋਂ ਮੈਨਰਡ ਵੇ ਨਾਲ ਪਈ ਹੁੰਦੀ ਹੈ ਨਾ, ਚਾਹੇ ਘਰਾਂ ਦੇ ਵਿੱਚ ਵੀ ਤੁਸੀਂ ਜਾਓਗੇ, ਜੇ ਕੋਈ ਚੀਜ਼ ਮੈਨਰਡ ਵੇ ਨਾਲ ਪਈ ਹੈ, ਉਹਦੀ ਖੂਬਸੂਰਤੀ ਚਾਰ ਗੁਣਾ ਵੱਧ ਜਾਂਦੀ ਹੈ, ਤੇ ਜੇ ਅਨਮੈਨਰਡ ਵੇ ਨਾਲ ਪਈ ਹੈ, ਚਾਹੇ ਉਹ ਚੀਜ਼ ਸੋਹਣੀ ਵੀ ਹੋਵੇ, ਉਹਦੀ ਵੀ ਖੂਬਸੂਰਤੀ ਖਤਮ ਹੋ ਜਾਂਦੀ ਹੈ। ਸੋ ਇਹਨੂੰ ਖੂਬਸੂਰਤ ਬਣਾਉਣ ਦੇ ਵਿੱਚ ਸਾਡੇ ਭਾਰਤ ਨੂੰ ਜੋ ਇਹ ਯੋਗਦਾਨ ਪਾ ਰਹੇ ਨੇ, ਇਸ ਗੱਲ ਦੀ ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈ।
Thank you sir, thank you.
ਧੰਨਵਾਦ।
जो एक्सपो लगी है, इसके बारे में क्या कहना चाहेंगे, थोड़ा बताइए।
ये जो एग्जीबिशन लग रही है, it's an ARCHEX, the architectural expo. इस एग्जीबिशन में ऑल ओवर इंडिया से दो सौ प्लस कंपनीज यहाँ पे आई हैं with around one thousand brands which are totally related with interior, exterior and construction material. इस एग्जीबिशन का मेन जो एजेंडा है, वो है यहाँ की professional categories, either architects, designers, builders, contractor, उन सब के लिए एक नया रेंज मार्केट में क्या आ रहा है, कंस्ट्रक्शन में क्या चल रहा है। आज हम सस्टेनेबिलिटी को लेकर के आ रहे हैं, तो उसमें ये नए प्रोडक्ट्स क्या क्या वर्किंग कर रहे हैं, तो उन सब की नॉलेज, उन सबको देखने का मौका और बिल्कुल प्रैक्टिकली उन सब चीज़ों को टच एंड फील लेने का मौका इस एग्जीबिशन में मिलेगा।
सर, पिछले चार पाँच सालों से आप एक्सपो लगा रहे तो इस बार कुछ नया भी है?
Yes, exactly. Last three और फोर ईयर में जो भी एग्जीबिटर्स अब तक आए हैं, वो सब प्रोडक्ट्स इस बार बिल्कुल लेटेस्ट वे में, बिल्कुल नई रेंजेस में हम लोग लेकर के आए हैं। अगर आप इंटीरियर पे देखोगे तो इंटीरियर में बहुत ज़्यादा फोकस किया गया है कंपनी की तरफ से, एज वेल एज जो कंस्ट्रक्शन से रिलेटेड प्रोडक्ट हैं वो अ, पुराने ना होकर के कुछ नई टेक्नोलॉजी और नए कॉन्सेप्ट के साथ में इस बार शोकेस हो रहे हैं।
आज अ, अपने गेस्ट कौन कौन रहे हैं सबसे बड़ा?
अभी अभी मेयर मैडम आए हैं, मिसेस बाबला, वो भी आए हैं। इसके अलावा अभी अ, सर आने वाले हैं, जो कि वो भी चीफ गेस्ट ही हैं, हमारे कैबिनेट मिनिस्टर हैं, तो तरुणप्रीत जी is also coming over here और।
ਜਿਹਦੇ ਵਿੱਚ ਤਕਰੀਬਨ ਦੋ ਸੌ ਤੋਂ ਵੱਧ ਸਟਾਲਸ ਨੇ। ਇੱਕ ਲੇਟੈਸਟ ਟੈਕਨੋਲੋਜੀ ਦੇ ਨਾਲ ਹਰ ਇੱਕ ਨੇ ਆਪਣੇ ਜਿਹੜੇ ਸਟਾਲਸ ਨੂੰ ਡਿਸਪਲੇ ਕੀਤਾ ਵਾ ਔਰ ਸ਼ਹਿਰ ਵਾਸੀਆਂ ਵਾਸਤੇ ਵੀ ਇੱਕ ਬਹੁਤ ਵੱਡਾ ਮੌਕਾ ਵਾ ਕਿ ਉਹਨਾਂ ਨੂੰ ਇੱਕ ਰੂਫ ਦੇ ਥੱਲੇ, ਇੱਕ ਛੱਤ ਦੇ ਥੱਲੇ ਤਕਰੀਬਨ ਦੋ ਸੌ ਸਟਾਲ, ਜਿਹੜੇ ਡਿਫਰੈਂਟ ਡਿਫਰੈਂਟ ਇੰਟੀਰੀਅਰ ਦੇ, ਐਕਸਟੀਰੀਅਰ ਦੇ, ਬਿਲਡਿੰਗ ਮਟੀਰੀਅਲ ਦੇ, ਕੰਸਟਰਕਸ਼ਨਸ ਦੇ ਜਿਹੜੇ ਸਟਾਲਸ ਆ, ਉਹ ਦੇਖਣ ਦਾ ਮੌਕਾ ਲੱਗਦਾ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਆ ਕਿ ਅੱਜ ਜਿਹੜਾ ਸਪੇਸ ਵੀ ਬਹੁਤ ਕੰਸਟ੍ਰੇਨਡ ਹੋ ਗਈ ਆ ਔਰ ਪ੍ਰੋਡਕਟਸ ਵੀ ਐਸੇ ਆ ਗਏ ਆ ਜਿਹੜੇ ਤੁਹਾਨੂੰ ਮਲਟੀਪਲ ਫੋਲਡਸ ਦੇ ਵਿੱਚ ਕੰਮ ਕਰਨ ਦਾ ਮੌਕਾ ਦਿੰਦੇ ਆ। ਤੇ ਮੈਂ ਮਾਈਂਡਸ ਮੀਡੀਆ ਜਿਹੜੀ ਕੰਪਨੀ ਆ, ਉਹਦੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਵਾ ਕਿ ਜਿਹੜਾ ਇਹ ਐਗਜ਼ੀਬਿਸ਼ਨ ਲਗਾ ਕੇ, ਕਿਉਂਕਿ ਐਗਜ਼ੀਬਿਸ਼ਨ ਲੱਗਣੀ ਬਹੁਤ ਜ਼ਰੂਰੀ ਆ, ਜਿੱਥੇ ਪਬਲਿਕ ਨੂੰ ਅਵੇਅਰਨੈਸ ਹੁੰਦੀ ਆ ਕਿ ਇਹ ਲੇਟੈਸਟ ਟੈਕਨੋਲੋਜੀ ਆ ਗਈ, ਉਹ ਆਪਣੇ ਘਰ ਦੇ ਬਣਾਉਣ ਦੇ ਵਿੱਚ, ਆਪਣੇ ਆਫਿਸ ਬਣਾਉਣ ਦੇ ਵਿੱਚ ਉਹਨਾਂ ਪ੍ਰੋਡਕਟਸ ਨੂੰ ਯੂਜ਼ ਕਰਦੀ ਹੈ, ਤਾਂ ਕਿ ਉਹਨਾਂ ਪ੍ਰੋਡਕਟਸ ਨੂੰ ਯੂਜ਼ ਕਰਕੇ ਉਹ ਜਿੱਥੇ ਟਾਈਮ ਦੀ, ਐਨਰਜੀ ਦੀ ਜਿਹੜੀ ਬਹੁਤ ਵੱਡੀ ਸੇਵਿੰਗ ਕਰਦੇ ਆ। ਤਾਂ ਮੈਂ ਬਹੁਤ ਵੱਡੀ ਮੁਬਾਰਕਬਾਦ ਦਿੰਦਾ ਵਾ ਮਾਈਂਡਸ ਮੀਡੀਆ ਗਰੁੱਪ ਨੂੰ, ਜਿਨ੍ਹਾਂ ਨੇ ਇਹ ਐਗਜ਼ੀਬਿਸ਼ਨ ਕੰਟੀਨਿਊਸ ਸੈਵਨਥ ਐਡੀਸ਼ਨ ਅੱਜ ਲਗਾਇਆ ਵਾ। ਤੇ ਇਹਦੇ ਨਾਲ ਬਹੁਤ ਵੱਡਾ ਜਿੱਥੇ ਸ਼ਹਿਰ ਨੂੰ ਫਾਇਦਾ ਹੋਏਗਾ, ਉੱਥੇ ਜਿਹੜੇ ਐਗਜ਼ੀਬਿਟਰਸ ਨੂੰ as well as the consumers ਨੂੰ ਵੀ ਬਹੁਤ ਵੱਡਾ ਫਾਇਦਾ ਹੋਏਗਾ, ਤਾਂ ਕਿ ਉਹ ਉਹਨਾਂ ਪ੍ਰੋਡਕਟਸ ਨੂੰ ਯੂਜ਼ ਕਰਨ, ਕਾਸਟ ਆਫ ਐਫੀਸ਼ੀਐਂਸੀ ਹੋਵੇ ਤੇ ਉਹਦੀ ਜਿਹੜੀ ਲੌਂਗ ਲਾਈਫ ਆ ਉਹ ਨਾਰਮਲ ਦੇ ਨਾਲੋਂ ਵੱਧ ਹੋਵੇ। ਉਹਦੇ ਨਾਲ ਇੱਕ ਪ੍ਰੋਡਕਟਿਵਿਟੀ ਜਿਹੜੀ ਆ ਉਹ ਪ੍ਰੋਡਕਟ ਦੇ ਵਿੱਚ ਆਉਂਦੀ ਆ। ਤੇ ਬਹੁਤ ਚੀਜ਼ਾਂ ਐਸੀਆਂ ਵਾ ਸਾਨੂੰ ਜਿਹੜੀਆਂ ਅਸੀਂ ਆਮ ਤੌਰ ਤੇ ਨਹੀਂ ਦੇਖ ਸਕਦੇ, ਇਹਨਾਂ ਐਗਜ਼ੀਬਿਸ਼ਨਸ ਦੇਖ ਕੇ ਅਸੀਂ ਉਹਨਾਂ ਦੀ ਇੰਪਲੀਮੈਂਟੇਸ਼ਨ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ, thank you very much.
आज की जो एग्जीबिशन है आर्चेक्स पच्चीस, इसका जो आयोजन है वो Minds Media and Management Private Limited की तरफ से किया गया है। इसमें जैसे आप देख रहे हैं यहाँ पे logos, Indian Institute of Architects का जो Chandigarh चैप्टर है उसकी तरफ से उसको सहयोग है, एन पी सी का सहयोग है, इंस्टीट्यूट ऑफ इंटीरियर डिज़ाइनर्स का सपोर्ट है और एक फायर की नई संस्था बनी है जिसका नाम फासा है, उसका इसको सहयोग है। तो यहाँ पे कोई पच्चीस से तीस हज़ार लोग आने वाले हैं। तो हमें लगता है कि अंडर वन रूफ बहुत सारा knowledge about building materials and technologies लोग ले सकेंगे। इस रीजन को इसको बहुत फ़ायदा मिलेगा। Thank you.
Start. ਮੈਂ ਆਰਕੈਕਸ ਦੇ ਮਾਈਂਡ ਮੀਡੀਆ ਟੋਟਲ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹੈ, ਜਿਨ੍ਹਾਂ ਨੇ ਹਰ ਸਾਲ ਇੱਕ ਬੈਂਚਮਾਰਕ ਕ੍ਰੀਏਟ ਕੀਤੇ ਨੇ। ਮੈਂ Network for the People of Construction, ਜਿਹਦਾ ਇੱਕ ਕੋ ਪਾਰਟਨਰ ਹੈ, ਉਹ ਨਾਲ ਮਿਲ ਕੇ ਇਹਨਾਂ ਦੇ ਨਾਲ ਕੰਮ ਕਰ ਰਹੇ ਨੇ। ਐਨਪੀਸੀ ਦਾ ਪਰਪਸ ਕੀ ਸੀ ਕਿ ਸਾਰੀਆਂ ਜਿਹੜੀਆਂ ਆਰਗੇਨਾਈਜੇਸ਼ਨ ਸੀ, ਇਹਨਾਂ ਨੂੰ ਐਨਰਜਾਈਜ਼ ਕਰਨਾ ਸਾਡਾ। ਇਸੇ ਕਰਕੇ ਇੱਥੇ ਅਸੀਂ as a stall to support all the contest participant in this in this exhibition. ਤਾਂ ਅਸੀਂ ਸਾਰਿਆਂ ਨੂੰ ਮਿਲ ਕੇ ਸਪੋਰਟ ਵੀ ਕਰ ਰਹੇ ਹਾਂ, ਉਹਨਾਂ ਦੀ ਨੈਟਵਰਕਿੰਗ ਵੀ ਕਰ ਰਹੇ ਹਾਂ। ਤਾਂ ਅਸੀਂ ਦੋ ਜਾਂ ਤਿੰਨ ਦਿਨ, ਚਾਰ ਦਿਨ ਅਸੀਂ ਇੱਥੇ ਹੀ ਰਵਾਂਗੇ ਔਰ ਅਸੀਂ ਇੱਕ ਟੀਮ ਬਣ ਕੇ ਇੱਥੋਂ ਮੂਵ ਕਰਕੇ ਹਰੇਕ ਬੰਦੇ ਦੇ ਸਟਾਲ ਦੇ ਵਿੱਚ ਮੂਵ ਕਰਕੇ, ਔਰ ਇਹਦੇ ਚ ਯੰਗਸਟਰਸ ਵੀ ਆ ਰਹੇ ਨੇ, ਬੱਚੇ ਵੀ ਆ ਰਹੇ ਨੇ ਦੂਸਰੇ ਤੀਸਰੇ ਦਿਨ ਡਿਫਰੈਂਟ ਕਾਲਜਸ ਤੋਂ, ਜਿਹੜੇ ਸਾਡੇ ਨਾਲ ਅਲਾਈਨ ਹੋ ਕੇ ਇੱਕ ਇੱਕ ਸਟਾਲ ਦੇ ਉੱਤੇ ਇੱਕ ਇੱਕ ਪ੍ਰੋਡਕਟ ਦੀ ਡਿਟੇਲ ਬਾਰੇ ਸਮਝਣਗੇ। Thank you sir. ये सात, आठ, नौ, दस तारीख को है, जिसमें हमारा जो मेजर इवेंट है वो नौ तारीख को दोपहर के दो बजे से लेकर साढ़े पाँच बजे तक होगा। अब हमारे हॉस्पिटैलिटी इंडस्ट्री मिनिस्टर भी आ रहे हैं, जो जिनका अभी ग्यारह बजे इवेंट होना शुरू शुरू होने जा रहा है। तो आज सुबह हमारे मेयर मेयर हैं जो Chandigarh के, उन्होंने इनॉग्रेट किया ये वाला इवेंट। तो इसके बाद डिफरेंट कंपटीशन है, हर रोज़ का एक नया नया कंपटीशन एंड डिबेट है to exactly know about the architecture and the and the engineering.